ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਟਰੈਕਟਰ ਵਾਲੀ ਕੁੜੀ ਨੂੰ ਸ਼ਾਦੀ ਦਾ ਝਾਂਸਾ ਦੇ ਕੇ ਅਸ਼ਲੀਲ ਵੀਡੀਓ ਬਣਾਉਣ ਵਾਲੇ ਨੂੰ ਫਾਂਸੀ ਦੀ ਸਜ਼ਾ। ਦੂਜੇ ਪਾਸੇ Bikram Singh Majithia ਬੁਰਾ ਫਸ ਗਏ ਹੈਗੇ ਆ, ਉਹਨਾਂ ਨੂੰ ਲੰਮੇ ਅਰਸੇ ਵਾਸਤੇ ਸਜ਼ਾ ਹੋ ਸਕਦੀ ਹੈ, ਇਹ ਕਹਿਣਾ ਸੀਗਾ ਸਰਕਾਰੀ ਵਕੀਲਾਂ ਦਾ। ਸਰਕਾਰੀ ਵਕੀਲ ਕਿਉਂ ਕਹਿ ਰਿਹਾ ਇਹ ਗੱਲ? ਔਰ ਦੂਜੇ ਪਾਸੇ ਟਰੈਕਟਰ ਵਾਲੀ ਕੁੜੀ ਨੂੰ ਝਾਂਸਾ ਦੇ ਕੇ ਫਸਾਉਣ ਵਾਲੇ ਮੁੰਡੇ ਦਾ ਜੋ ਹਾਲ ਹੈ ਜਾਂ ਜੋ ਸਜ਼ਾ ਮਿਲਣੀ ਚਾਹੀਏ, ਉਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਣੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Bikram Singh Majithia, ਇੱਕ ਪਾਸੇ Bikram Singh Majithia ਨੂੰ ਲੈ ਕੇ ਐਸੀ ਖਬਰ ਆ ਗਈ ਹੈ ਕਿ ਕਹਿੰਦੇ ਉਮਰ ਕੈਦ ਦੇ ਵਿੱਚ ਫਸ ਗਏ ਨੇ, ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਇੱਕ ਕੁੜੀ ਦੀ ਵੀਡੀਓ ਵਾਇਰਲ ਹੁੰਦੀ ਹੈ, ਜਿਹੜੀ ਕਿ ਅਸ਼ਲੀਲ ਵੀਡੀਓ ਬਣਾਉਣ ਵਾਲਾ ਮੁੰਡਾ ਸੀ, ਕਹਿੰਦੇ ਜੀ ਹੁਣ ਫਾਂਸੀ ਦੇ ਤਖਤੇ ਤੇ ਜਾਣਾ। ਤਾਂ ਪੰਜਾਬ ਦੇ ਅੰਦਰ ਇਹਨਾਂ ਦੋਵੇਂ ਵੱਡੀਆਂ ਖਬਰਾਂ ਨੇ ਤਹਿਲਕਾ ਮਚਾ ਦਿੱਤਾ। ਇੱਕ ਪਾਸੇ ਟਰੈਕਟਰ ਵਾਲੀ ਕੁੜੀ ਉਸ ਮੁੰਡੇ ਦੇ ਝਾਂਸੇ ਦੇ ਵਿੱਚ ਆਉਂਦੀ ਹੈ ਤੇ ਉਹ ਇੰਗਲੈਂਡ ਦੇ ਵਿੱਚ ਉਹਦੀ ਵੀਡੀਓ ਭੇਜ ਦਿੰਦਾ। ਝਾਂਸਾ ਕੀ ਦਿੰਦਾ? ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਵਾਉਂਗਾ। ਪਰ ਹੁਣ ਮੈਂ ਤੁਹਾਡੇ ਸਾਹਮਣੇ ਦੋਵੇਂ ਖਬਰਾਂ ਦਾ ਇਹਨਾਂ ਦਾ ਸੱਚ ਧਰਨ ਜਾ ਰਿਹਾ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਸਾਰੇ ਚੈਨਲਾਂ ਨੇ ਇਹ ਵੀਡੀਓ ਵੀ ਪਾ ਦਿੱਤੀ ਹੈ ਕਿ ਜਿਹੜੀ ਕੁੜੀ ਸੀ ਟਰੈਕਟਰ ਵਾਲੀ, ਇੱਕ ਮੁੰਡੇ ਦੇ ਝਾਂਸੇ ਦੇ ਵਿੱਚ ਆਉਂਦੀ ਹੈ, ਉਹ ਮੁੰਡਾ ਇੰਗਲੈਂਡ ਦੇ ਵਿੱਚ ਇੱਕ ਵੀਡੀਓ ਭੇਜਦਾ ਉਸ ਕੁੜੀ ਦੀ, ਜਿਹੜੀ ਕਿ ਅਸ਼ਲੀਲ ਹੁੰਦੀ ਹੈ। ਤਾਂ ਹੁਣ ਉਸ ਨੂੰ ਫਾਂਸੀ ਦੇ ਤਖਤੇ ਤੱਕ ਇਹ ਵੀਡੀਓ ਕਿਵੇਂ ਪਹੁੰਚਾਉਂਦੀ ਹੈ। ਔਰ ਦੂਜੇ ਪਾਸੇ ਸਾਡੇ ਪੰਜਾਬ ਦੇ ਅੰਦਰ ਇੱਕ ਸਭ ਤੋਂ ਵੱਡਾ ਹਾਈਲਾਈਟ ਚਿਹਰਾ, ਜਿਹੜਾ ਕਿ Bikram Singh Majithia ਦਾ ਕੇਸ, ਉਹਨਾਂ ਨੂੰ ਲੈ ਕੇ ਇੱਕ ਐਸੀ ਖਬਰ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਉਹਨਾਂ ਦੇ ਸਮਰਥਕ ਨੇ, ਚਾਹੇ ਵਿਰੋਧੀ ਪਾਰਟੀਆਂ ਨੇ, ਚਾਹੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੇ, ਹੁਣ ਸਾਰੇ ਲੋਕ ਇਸ ਖਬਰ ਨੂੰ ਸੁਣ ਕੇ ਹੈਰਾਨ ਹੋ ਗਏ ਨੇ, ਕਿਉਂਕਿ ਸਰਕਾਰੀ ਵਕੀਲ ਦਾ ਜਿਹੜਾ ਦਾਅਵਾ ਉਹ ਤੁਹਾਡੇ ਸਾਹਮਣੇ ਧਰਾਂਗੇ ਔਰ ਇਹਦੇ ਤੱਥ ਨੇ ਜਿਹੜੇ ਉਹ ਵੀ ਜ਼ਰੂਰ ਸੁਣ ਕੇ ਤੁਸੀਂ ਵੀ ਇਸ ਗੱਲ ਨੂੰ ਜ਼ਰੂਰ ਡਿਟੇਲ ਦੇ ਨਾਲ ਦੇਖਣਾ ਕਿ ਆਖਿਰ Bikram Singh Majithia ਉਮਰ ਕੈਦ ਦੇ ਇਸ ਦਾਇਰੇ ਦੇ ਵਿੱਚ ਕਿਵੇਂ ਚਲੇ ਗਏ ਨੇ। ਤਾਂ ਪਹਿਲੀ ਖਬਰ ਜਿਹੜੀ ਟਰੈਕਟਰ ਵਾਲੀ ਕੁੜੀ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਤਾਂ ਉਸ ਨੂੰ ਝਾਂਸੇ ਦੇ ਵਿੱਚ ਲੈਂਦਾ ਇੱਕ ਨੌਜਵਾਨ ਪੰਜਾਬ ਦੇ ਅੰਦਰ। ਇਸ ਖਬਰ ਨੇ ਪੂਰੇ ਪੰਜਾਬ ਨੂੰ ਸ਼ਰਮਸ਼ਾਰ ਕਰ ਦਿੱਤਾ ਹੈ, ਕਿਉਂਕਿ ਜਿਹੜੀ ਇਹ ਕੁੜੀ ਹੈ ਦਰਅਸਲ ਦੇ ਵਿੱਚ ਉਹਨੇ ਆਪਣੀ ਮਰਜ਼ੀ ਦੇ ਨਾਲ ਇਹ ਵੀਡੀਓ ਬਣਵਾਈ। ਉਹਨੇ ਭਰੋਸਾ ਕੀਤਾ ਕਿ ਜਿਹੜਾ ਇਹ ਮੁੰਡਾ ਇਹ ਮੇਰੀ ਵੀਡੀਓ ਕਿਸੇ ਕੋਲ ਨਹੀਂ ਪਹੁੰਚਾਊਗਾ, ਪਰ ਉਹਨੇ ਇੰਗਲੈਂਡ ਇਹ ਵੀਡੀਓ ਪਹੁੰਚਾ ਦਿੱਤੀ ਔਰ ਉਸ ਤੋਂ ਬਾਅਦ ਉੱਥੋਂ ਵਾਇਰਲ ਹੁੰਦੀ ਹੈ ਤਾਂ ਉਹਦੀ ਇੱਜ਼ਤ ਹੈ ਜਿਹੜੀ ਉਹ ਤਾਰ-ਤਾਰ ਹੋ ਜਾਂਦੀ ਹੈ। ਤਾਂ ਪੰਜਾਬ ਦੇ ਅੰਦਰ ਇਸ ਵੀਡੀਓ ਨੇ ਤਹਿਲਕਾ ਮਚਾ ਦਿੱਤਾ। ਹਰ ਪੋਡਕਾਸਟ ਤੇ, ਹਰ ਇੱਕ ਨਿਊਜ਼ ਚੈਨਲ ਤੇ ਇਹ ਵੀਡੀਓ ਚੱਲੀ। ਪਰ ਪੰਜਾਬ ਦੇ ਵਿੱਚ ਇਸ ਗੱਲ ਦਾ ਸੁਨੇਹਾ ਕੀ ਜਾਂਦਾ ਪੰਜਾਬ ਦੇ ਅੰਦਰ ਜਿੰਨੀਆਂ ਵੀ ਸਾਡੀਆਂ ਧੀਆਂ ਭੈਣਾਂ ਨੇ, ਉਹ ਇਸ ਖਬਰ ਤੋਂ ਅੰਦਾਜ਼ਾ ਲਾ ਲੈਣ ਕਿ ਜਿਹੜਾ ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਕਿਸੇ ਵੀ ਕੁੜੀ ਨੂੰ ਜਾਂ ਕਿਤੇ ਵੀ ਤੁਹਾਡੇ ਨਾਲ ਇਹ ਧੋਖਾ ਹੋ ਸਕਦਾ, ਕਿਉਂਕਿ ਕਹਿੰਦੇ ਤਾੜੀ ਇੱਕ ਹੱਥ ਨਾਲ ਨਹੀਂ, ਦੋਵੇਂ ਹੱਥਾਂ ਦੇ ਨਾਲ ਵੱਜੀ ਹੈ। ਪਰ ਜੇਕਰ ਤੁਹਾਨੂੰ ਕੋਈ ਝਾਂਸੇ ਦੇ ਵਿੱਚ ਲੈਂਦਾ ਤਾਂ ਵੀਡੀਓ ਇਸ ਗੱਲ ਦਾ ਸਬੂਤ ਹੈ ਕਿ ਭਾਈ ਤੁਹਾਡੇ ਨਾਲ ਵੀ ਕੋਈ ਨਾ ਕੋਈ ਫਰਾਡ ਹੋ ਸਕਦਾ, ਕਿਉਂਕਿ ਜਿਹੜਾ ਇਹ ਮੁੰਡਾ ਸੀ ਇਹ ਰਈਸ ਘਰ ਦਾ ਮੁੰਡਾ ਸੀ ਔਰ ਜਿਹੜੀ ਉਹ ਕੁੜੀ ਸੀ ਉਹ ਥੋੜਾ ਜਿਹਾ ਜਾਣੀ ਕਿ ਗਰੀਬ ਘਰ ਦੀ ਕੁੜੀ ਸੀ। ਤਾਂ ਹੁਣ ਇਹ ਦੋਵਾਂ ਦੇ ਵਿੱਚ ਮਾਮਲਾ ਕੀ ਹੋ ਗਿਆ? ਕਹਿੰਦੇ ਜੀ ਹੁਣ ਫਾਂਸੀ ਹੋਣੀ ਤੈਅ ਹੈ। ਜਿਹੜੇ ਮੁੰਡੇ ਨੇ ਉਹਦੀ ਵੀਡੀਓ ਬਣਾਈ, ਉਹਨੇ ਪੋਡਕਾਸਟ ਦੇ ਵਿੱਚ ਕੀ ਕਿਹਾ? ਕਹਿੰਦਾ ਜੀ ਮੈਂ ਤਾਂ ਵਿਆਹ ਕਰਵਾਉਣਾ ਚਾਹੁੰਦਾ ਸੀ, ਮੈਂ ਕਿਉਂ ਭਲਾ ਉਹਦੀ ਅਸ਼ਲੀਲ ਵੀਡੀਓ ਬਣਾਉਂਗਾ। ਬਲਕਿ ਕੁੜੀ ਦੇ ਮੂੰਹੋਂ ਇਹ ਸੱਚ ਪੂਰਾ ਪੰਜਾਬ ਸੁਣ ਚੁੱਕਿਆ ਔਰ ਇਹਨਾਂ ਗੱਲਾਂ ਬਾਤਾਂ ਦੇ ਨਾਲ ਪੰਜਾਬ ਦੀ ਜਿਹੜੀ ਛਵੀ ਤੇ ਪੰਜਾਬ ਦੇ ਮੱਥੇ ਤੇ ਕਾਲਾ ਕਲੰਕ ਇਹ ਲੋਕ ਲਾ ਰਹੇ ਨੇ, ਕਿਉਂਕਿ ਇਹ ਪੰਜਾਬ ਨੂੰ ਇੱਕ ਪਾਸੇ ਕਿਹਾ ਜਾ ਰਿਹਾ ਹੈ। ਕਹਿੰਦੇ ਜੀ ਇਹ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹ ਸੂਰਵੀਰਾਂ ਦੀ ਧਰਤੀ ਹੈ, ਤੇ ਕਿੱਥੇ ਗਏ ਪੰਜਾਬ ਦੇ ਇਹ ਬੋਲ ਜਿਹੜੇ ਪੰਜਾਬ ਦੇ ਲੋਕ ਕਹਿੰਦੇ ਸੀ ਕਿ ਭਾਈ ਇਹ ਧਰਤੀ ਨੂੰ ਪੂਰਾ ਦੇਸ਼ ਤੇ ਸਾਡੇ ਬਾਹਰਲੇ ਮੁਲਕ ਇਹ ਧਰਤੀ ਨੂੰ ਵੇਖਦੇ ਨੇ ਕਿ ਇਹ ਪੰਜਾਬ ਦੀ ਜਿਹੜੀ ਧਰਤੀ ਹੈ, ਇਹ ਉਹ ਧਰਤੀ ਹੈ ਜਿਹੜੀ ਪੂਰੇ ਵਿਸ਼ਵ ਦੇ ਵਿੱਚ ਡੰਕਾ ਸੀ ਇਸ ਧਰਤੀ ਦਾ। ਪਰ ਅੱਜ ਇਸ ਧਰਤੀ ਨੂੰ ਕਲੰਕ ਲਾਉਣ ਵਾਲੇ ਇਹ ਲੋਕ ਨੇ ਜਿਹੜੇ ਇਹ ਮੁੰਡੇ ਕੁੜੀਆਂ ਆਪਣੀ ਅਸ਼ਲੀਲ ਵੀਡੀਓ ਬਣਾਉਂਦੇ ਨੇ। ਉਸ ਤੋਂ ਬਾਅਦ ਕਈ ਸਾਰੇ ਚੈਨਲਾਂ ਤੇ ਵੀ ਚੱਲਦੀ ਹੈ, ਕਹਿੰਦੇ ਕੁੜੀ ਦੇ ਪਿਓ ਨੇ ਤਾਂ ਆਤਮ ਹੱਤਿਆ ਹੀ ਕਰ ਲਈ ਹੈ। ਇਹ ਇਹ ਅੱਜ ਦੇ ਜ਼ਮਾਨੇ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਭੈਣਾਂ, ਮਾਵਾਂ, ਬਜ਼ੁਰਗ, ਬੱਚੇ ਇਸ ਮੇਰੀ ਵੀਡੀਓ ਨੂੰ ਸੁਣ ਰਹੇ ਨੇ, ਤਾਂ ਇਸ ਤੇ ਅਮਲ ਜ਼ਰੂਰ ਕਰਨਾ ਕਿ ਭਾਈ ਜਿਹੜੇ ਇਹ ਮਾਮਲੇ ਨੇ, ਜਿਹੜੇ ਇਹ ਰਿਸ਼ਤੇ ਨੇ, ਵਿਆਹ ਕਰਵਾਉਣ ਤੋਂ ਪਹਿਲਾਂ ਹੀ ਇੰਨੀਆਂ ਸਾਰੀਆਂ ਗੱਲਾਂ ਚੱਲ ਪੈਣੀਆਂ ਤੇ ਉਹ ਮੌਤ ਦੇ ਮੂੰਹ 'ਚ ਤਾਂ ਲਿਜਾਂਦੇ ਹੀ ਨੇ, ਤੇ ਜਿਹੜੇ ਬਾਕੀ ਦੇ ਪਰਿਵਾਰ ਦੇ ਲੋਕ ਨੇ ਉਹਨਾਂ ਦੀ ਵੀ ਇੱਜ਼ਤ ਤਾਰ-ਤਾਰ ਕਰ ਦਿੰਦੇ ਨੇ ਤੇ ਉਹਨਾਂ ਨੂੰ ਜਿਉਂਦੇ ਹੀ ਮਾਰ ਦਿੰਦੇ ਨੇ। ਤੇ ਕਹਿੰਦੇ ਜੀ ਹੁਣ ਇਹ ਮੁੰਡਾ ਜਿਹੜਾ ਇਹਨੂੰ ਫਾਂਸੀ ਦੇ ਤਖਤੇ ਤੱਕ ਇਹ ਗੱਲ ਲੈ ਕੇ ਜਾਊਗੀ। ਲੋਕਾਂ ਦੀ ਮੰਗ ਆ, ਕਹਿੰਦੇ ਇਹਨੂੰ ਫਾਂਸੀ ਹੋਣੀ ਚਾਹੀਦੀ ਹੈ। ਕੁੜੀ ਨੇ ਚਲੋ ਕਹਿੰਦੇ ਭਰੋਸਾ ਕੀਤਾ, ਪਰ ਭਰੋਸਾ ਵੀ ਕਾਹਦਾ, ਕਿਉਂਕਿ ਕਹਿੰਦੇ ਅਸ਼ਲੀਲ ਵੀਡੀਓ ਬਣਾਉਣ ਦੇ ਵਿੱਚ ਕੁੜੀ ਦੀ ਵੀ ਸਹਿਮਤੀ ਸੀ। ਸੋ ਇਹ ਗੱਲਾਂ ਜਿਹੜੀਆਂ ਇਹ ਪੰਜਾਬ ਦੇ ਮੱਥੇ ਤੇ ਕਾਲਾ ਕਲੰਕ ਲਾ ਗਈਆਂ ਨੇ, ਇਹ ਗੱਲ ਤਾਂ ਤੈਅ ਹੈ। ਹੁਣ ਦੂਜੇ ਪਾਸੇ ਆ ਜਾਓ ਵੀ Bikram Singh Majithia, ਜਿਨ੍ਹਾਂ ਦਾ ਕੇਸ ਬੜਾ ਹਾਈਲਾਈਟ ਪੰਜਾਬ ਦੇ ਅੰਦਰ, ਉਮਰ ਕੈਦ ਦੇ ਵਿੱਚ ਮਜੀਠੀਆ ਸਾਹਿਬ ਫਸ ਸਕਦੇ ਨੇ। ਵਿਜੀਲੈਂਸ ਦੇ ਹੱਥ ਵੱਡੇ ਸਬੂਤ ਲੱਗੇ ਨੇ। ਸਰਕਾਰੀ ਵਕੀਲ ਕੀ ਕਹਿ ਰਹੇ ਨੇ, ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਬੜੀ ਹੀ ਅਹਿਮ ਹੈ, ਸੁਣੋ।
ਦੇਖੋ, ਇਹ ਜਿਹੜੀ ਇਹਨਾਂ ਨੇ ਜ਼ਮਾਨਤ ਸੀਗੀ ਚੌਦਾਂ ਜੁਲਾਈ ਨੂੰ ਪਹਿਲਾਂ ਫਾਈਲ ਕੀਤੀ ਸੀ ਤੇ ਉਸ ਤੋਂ ਬਾਅਦ ਕਾਫੀ ਜਿਹੜੇ ਬਲਕਿ ਇਹਨਾਂ ਨੇ ਪਟੀਸ਼ਨ ਫਾਈਲ ਕੀਤੀ ਤੇ ਉਸ ਤੋਂ ਬਾਅਦ ਕਾਫੀ ਦਿਨ ਇਹਦੇ ਤੇ ਆਰਗੂਮੈਂਟ ਚੱਲਦੇ ਰਹੇ। ਤਕਰੀਬਨ ਮੇਰੇ ਖਿਆਲ ਬਾਰਾਂ ਤੇਰਾਂ ਦਿਨ ਤਾਂ ਲਾਸਟ ਜਿਹੜੇ ਸੀ ਉਹਦੇ ਡੇ ਟੂ ਡੇ ਹੀਅਰਿੰਗ ਹੀ ਚੱਲਦੀ ਰਹੀ ਹੈ ਤੇ ਹਰ ਰੋਜ਼ ਮਤਲਬ ਕਾਫੀ ਦੋ ਦੋ ਤਿੰਨ ਤਿੰਨ ਘੰਟੇ ਡੇਲੀ ਆਰਗੂਮੈਂਟ ਚੱਲਦੇ ਸੀ।
ਜੀ।
ਤੇ ਉਸ ਤੋਂ ਬਾਅਦ ਕੋਰਟ ਦੇ ਵਿੱਚ ਹਰ ਇੱਕ ਤੱਥ ਜਿਹੜਾ ਵੀ ਜਦੋਂ ਐਫ ਆਈ ਆਰ ਜਿਹੜੀ ਲੌਂਚ ਕੀਤੀ ਗਈ ਸੀ, ਉਹਦੇ ਜਿਹੜੀ ਵੀ ਫਿਗਰਸ ਆਈਆਂ ਸੀ ਜਾਂ ਕਿਹੜੇ ਕਿਹੜੇ ਉਹਦੇ ਵਿੱਚ ਇਸ਼ੂ ਸੀਗੇ, ਉਹਨਾਂ ਨੇ ਆਪਣੇ ਤੱਥ ਸਾਰੇ ਪੇਸ਼ ਕੀਤੇ। ਉਹ ਜਿਹੜੀ ਵੀ ਐਲੀਗੇਸ਼ਨਾਂ ਬਾਹਰ ਆ ਕੇ ਲਗਾਉਂਦੇ ਸੀ ਕਿ ਪੋਲੀਟੀਕਲ ਵੈਂਡੇਟਾ ਹੈ ਜਾਂ ਫਿਰ already F I R N D P S case ਦੇ ਵਿੱਚ ਐਫ ਆਈ ਆਰ ਸੀਗੀ, ਫਿਰ ਇਹਨਾਂ ਨੂੰ ਦੁਬਾਰਾ ਐਫ ਆਈ ਆਰ ਦੀ ਕੀ ਲੋੜ ਸੀ, ਇਨਕੁਆਇਰੀ ਨਹੀਂ ਹੋਈ ਤੇ ਗਰਾਊਂਡ ਆਫ ਅਰੈਸਟ ਨਹੀਂ ਦਿੱਤੇ, ਕਾਫੀ ਇਸ਼ੂਜ਼ ਇਹ ਰੇਜ਼ ਕਰਦੇ ਸੀ। ਕੋਰਟ ਨੇ ਹਰ ਇੱਕ ਸਿੰਗਲ ਇਸ਼ੂ ਨੂੰ ਡੀਲ ਕੀਤਾ ਤੇ ਸਾਰੀ ਹੀਅਰਿੰਗ ਹੋਈ, ਸਾਰਿਆਂ ਨੂੰ ਦੋਨੋਂ ਪਾਰਟ ਪੱਖਾਂ ਨੂੰ ਸੁਣਨ ਤੋਂ ਬਾਅਦ ਕੋਰਟ ਨੇ ਬੜਾ ਡਿਟੇਲਡ ਆਰਡਰ ਜਿਹੜਾ ਇਹਦੇ ਵਿੱਚ ਪਾਸ ਕੀਤਾ ਤੇ ਉਹਦੇ ਵਿੱਚ ਹਰ ਇੱਕ ਪੱਖ ਦੀ ਜਿਹੜੀ ਸੁਣਵਾਈ ਸੁਣ ਕੇ ਤੇ ਹਰ ਇੱਕ ਪੁਆਇੰਟ ਨੂੰ ਡੀਲ ਕਰਕੇ ਕੋਰਟ ਨੇ ਆਰਡਰ ਦਿੱਤਾ ਤੇ ਜਿਹੜੀ ਡਿਸਮਿਸ ਕੀਤੀ ਹੈ ਪਟੀਸ਼ਨ ਕੱਲ।
ਤਾਂ ਸੁਣਦੇ ਪੰਜਾਬ ਵਾਲਿਓ, ਪੰਜਾਬ ਦੇ ਵਿੱਚ ਜਿਹੜੇ ਕੇਸ ਨੂੰ ਲੈ ਕੇ ਹਰ ਰੋਜ਼ ਪੰਜਾਬ ਦੇ ਲੋਕ ਸੁਣਨਾ ਚਾਹੁੰਦੇ ਸੀ, ਤਾਂ Bikram Singh Majithia ਦੀ ਜਿਹੜੀ ਪਟੀਸ਼ਨ ਸੀ ਉਹ ਡਿਸਮਿਸ ਹੋ ਚੁੱਕੀ ਹੈ। ਯਾਨੀ ਹੁਣ ਸਰਕਾਰੀ ਵਕੀਲਾਂ ਨੇ ਵੀ ਮੋਹਰ ਲਾ ਦਿੱਤੀ ਹੈ ਕਿ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਂਦਾ। ਉਮਰ ਕੈਦ ਦੇ ਲਈ ਕਿਵੇਂ ਫਸ ਸਕਦੇ ਨੇ? ਕਿਉਂਕਿ ਇੱਕ ਤਾਂ ਨਸ਼ੇ ਦੇ ਔਰ ਦੂਜੇ ਪਾਸੇ ਕਹਿੰਦੇ ਜੀ ਕਤਲ ਦੇ ਦੋਸ਼ ਲੱਗੇ ਨੇ। ਪੰਜਾਬ ਦੇ ਮੁੱਖ ਮੰਤਰੀ ਦੀ ਸਟੇਟਮੈਂਟ ਹੈ ਕਿ ਭਾਈ ਪੰਜਾਬ ਦੇ ਅੰਦਰ Bikram Singh Majithia ਨੇ ਬਹੁਤ ਹੀ ਮਾਵਾਂ ਦੇ ਪੁੱਤ ਮਾਰੇ ਤੇ ਭੈਣਾਂ ਦੇ ਭਰਾ ਮਾਰੇ ਨੇ, ਇਸ ਕਰਕੇ ਕਹਿੰਦੇ ਕਤਲ ਦੇ ਦੋਸ਼ ਲੱਗੇ ਨੇ Bikram Singh Majithia ਤੇ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਟਰੈਕਟਰ ਵਾਲੀ ਕੁੜੀ ਨੂੰ ਸ਼ਾਦੀ ਦਾ ਝਾਂਸਾ ਦੇ ਕੇ ਅਸ਼ਲੀਲ ਵੀਡੀਓ ਬਣਾਈ ਜਾਂਦੀ ਹੈ, ਫਿਰ ਉਸ ਨੂੰ ਵਾਇਰਲ ਕਰਵਾਇਆ ਜਾਂਦਾ ਹੈਗਾ। ਇਖਲਾਕੀ ਤੌਰ ਤੇ ਵੀ ਇਹ ਚੀਜ਼ ਜਿਹੜੀ ਹੈ ਮਾੜੀ ਹੈ, ਇਹਦੀ ਨਿੰਦਿਆ ਜਿੰਨੀ ਕੀਤੀ ਜਾਵੇ ਉਨੀ ਘੱਟ ਹੈ, ਔਰ ਕਾਨੂੰਨੀ ਤੌਰ ਤੇ ਵੀ। ਲੇਕਿਨ ਇੱਕ ਚੀਜ਼ ਜਿਹੜੀ ਹੈ ਵੀਡੀਓ ਦੇ ਵਿੱਚ ਵੀ ਕਹੀ ਕਿ ਤਾਲੀ ਦੋਨਾਂ ਹੱਥਾਂ ਨਾਲ ਵੱਜਦੀ ਹੈ, ਕਿ ਉਹ ਵੀਡੀਓ ਲੜਕੀ ਨੂੰ ਚਾਹੇ ਸ਼ਾਦੀ ਦਾ ਝਾਂਸਾ ਹੀ ਦਿੱਤਾ ਸੀਗਾ, ਲੇਕਿਨ ਉਹਦੀ ਅਕਲ ਸਮਝ ਤੇ ਕੰਮ ਕਰਨ ਡਈ ਸੀਗੀ। ਉਹਨੂੰ ਸਮਝਣਾ ਚਾਹੀਦਾ ਸੀਗਾ ਕਿ ਮੈਨੂੰ ਸ਼ਾਦੀ ਦਾ ਝਾਂਸਾ ਦੇ ਕੇ ਮੇਰੀ ਅਸ਼ਲੀਲ ਵੀਡੀਓ ਕਿਉਂ ਬਣਾ ਰਿਹਾ ਹੈਗਾ, ਇਹਦਾ ਇਹਦੇ ਪਿੱਛੇ ਕੀ ਮਕਸਦ ਹੈਗਾ ਵੈ। ਕਿ ਸਿਰਫ ਇੱਕ ਲਾਲਚ ਰੱਖੀ ਹੈ ਉਹਦੇ ਵਾਸਤੇ ਕਿ ਉਸ ਤਰ੍ਹਾਂ ਸ਼ਾਇਦ ਉਹ ਆਮਾਦਾ ਨਾ ਹੁੰਦੀ, ਲੇਕਿਨ ਜਦੋਂ ਉਹਨੂੰ ਇੱਕ ਲਾਲਚ ਦਿੱਤੀ ਗਈ ਕਿ ਤੈਨੂੰ ਆਹ ਚੀਜ਼ ਇਹਦੇ ਬਦਲੇ ਮਿਲੇਗੀ, ਤੇ ਫਿਰ ਉਹਨੇ ਉਹ ਜਿਹੜਾ ਵਾ ਆਮਾਦਾ ਹੋ ਗਈ। ਹੁਣ ਪੰਜਾਬ ਦੇ ਲੋਕ ਜਿਹੜੇ ਆ ਉਹਨਾਂ ਦੇ ਵਿੱਚ ਸ਼ਦੀਦ ਗੁੱਸਾ ਵੈ, ਔਰ ਹੋਣਾ ਵੀ ਚਾਹੀਦਾ ਵੈ, ਕਿਉਂਕਿ ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਵੈ ਇਹ ਰੋਜ਼ ਬਰੋਜ਼ ਵੱਧਦੀਆਂ ਜਾ ਰਹੀਆਂ ਹੈਗੀਆਂ, ਇਹਨਾਂ 'ਚ ਇਜ਼ਾਫਾ ਹੁੰਦਾ ਜਾ ਰਿਹਾ ਹੈ। ਜਦੋਂ ਤੱਕ ਜਿਹੜੇ ਮੁਜਰਮ ਹੈਗੇ ਆ ਉਹਨਾਂ ਨੂੰ ਅਗਰ ਕੜੀ ਸਜ਼ਾ ਨਾ ਮਿਲੀ, ਇਹਦੇ 'ਚ ਇਜ਼ਾਫਾ ਹੀ ਹੁੰਦਾ ਜਾਏਗਾ। ਇਸ ਲਈ ਲੋਕ ਵੱਡੇ ਪੱਧਰ ਤੇ ਇਹ ਮੰਗ ਰੱਖਣ ਡਏ ਹੈ ਤੇ ਮੁਤਾਲਬਾ ਕਰਨ ਡਏ ਹੈ ਕਿ ਇਸ ਮੁੰਡੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਜੋ ਇਹਦੀ ਹਰਕਤ ਸੀਗੀ, ਜੋ ਇਹਨੇ ਕੀਤਾ। ਔਰ ਸੁਣਨੇ 'ਚ ਇਹ ਵੀ ਆ ਰਿਹਾ ਹੈ ਕਿ ਉਸ ਕੁੜੀ ਦਾ ਬਾਪ, ਚੂੰਕਿ ਉਹ ਇੱਕ ਗਰੀਬ ਘਰਾਣੇ ਨਾਲ ਤਾਲੁਕ ਰੱਖਦੀ ਸੀਗੀ, ਉਹਦੇ ਬਾਪ ਨੇ ਜਿਹੜੀ ਹੈ ਉਹ ਖੁਦਕੁਸ਼ੀ ਕਰ ਲਈ ਹੈਗੀ ਹੈ। ਔਰ ਕੋਈ ਵੀ ਜਿਹੜਾ ਇੱਜ਼ਤਦਾਰ ਹੈ, ਸ਼ਰੀਫ ਲੋਕ ਹੈ, ਉਹ ਇਸ ਤਰ੍ਹਾਂ ਦੀ ਖਬਰ ਤੋਂ ਬਾਅਦ ਮੁਆਸ਼ਰੇ ਦਾ ਸਾਹਮਣਾ ਨਹੀਂ ਕਰ ਸਕਦੇ ਹੈਗੇ। ਇਸ ਲਈ ਜਿਹੜੇ ਇਸ ਤਰ੍ਹਾਂ ਦੇ ਮੁਜਰਮ ਹੈ, ਜਿਹੜੇ ਮਾਸੂਮ ਲੋਕਾਂ ਦੀਆਂ ਕਮਜ਼ੋਰੀਆਂ ਦਾ ਫਾਇਦਾ ਚੁੱਕਦੇ ਹੈਗੇ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈਗੀ ਹੈ। ਦੂਜੇ ਪਾਸੇ ਸਰ Bikram Singh Majithia ਨੂੰ ਲੰਮੀ ਸਜ਼ਾ ਹੋ ਸਕਦੀ ਹੈਗੀ ਹੈ, ਇਹ ਕਹਿਣਾ ਸੀਗਾ ਸਰਕਾਰੀ ਵਕੀਲਾਂ ਦਾ, ਕਿਉਂਕਿ ਉਹਨਾਂ ਨੇ ਦੱਸਿਆ ਹੈ ਕਿ ਜਿਹੜਾ ਉਹਨਾਂ ਦਾ ਫੈਸਲਾ ਦਿੱਤਾ ਗਿਆ ਪਟੀਸ਼ਨ ਦਾ, ਜ਼ਮਾਨਤ ਦੀ ਪਟੀਸ਼ਨ ਦਾ, ਉਹ ਫੈਸਲਾ ਜੱਜਾਂ ਨੇ ਹਰ ਪੱਖ ਦੇ ਉੱਤੇ ਬਹਿਸ ਕਰਕੇ, ਜਾਂਚ ਪੜਤਾਲ ਕਰਕੇ, ਦੋਨੇ ਪਾਰਟੀਆਂ ਦੀ ਬਹਿਸ ਸੁਣੀ ਹੈ, ਜੋ ਉਹਨਾਂ ਨੇ ਵਜ਼ਾਹਤ ਦਿੱਤੀ ਹੈ, ਸੁਣੀ ਹੈ, ਸ਼ਵਾਹਿਦ ਦੇਖੇ ਹੈ, ਉਸ ਤੋਂ ਬਾਅਦ ਇਹ ਜਿਹੜੀ ਪਟੀਸ਼ਨ ਹੈ ਉਹ ਉਹਦੇ ਹੱਕ ਦੇ ਵਿੱਚ ਫੈ- ਜਿਹੜਾ ਫੈਸਲਾ ਆਇਆ ਵਾ, ਉਹਨਾਂ ਦੀ ਜ਼ਮਾਨਤ ਕੈਂਸਲ ਹੋਈ ਹੈ। ਇਸ ਵਾਸਤੇ ਤੇ ਕੋਈ ਵੀ ਐਸਾ ਪਹਿਲੂ ਨਹੀਂ ਹੈਗਾ ਜਿਹਦੇ ਉੱਤੇ ਗੱਲਬਾਤ ਨਾ ਹੋਈ ਹੋਵੇ ਜਾਂ ਉਸ ਨੂੰ ਨਜ਼ਰਅੰਦਾਜ਼ ਕੀਤਾ ਗਿਆ ਹੋਵੇ, ਬਲਕਿ ਜਿੰਨੇ ਵੀ Bikram Singh Majithia ਦੇ ਵਕੀਲਾਂ ਨੇ ਨੁਕਤੇ ਚੁੱਕੇ ਸੀਗੇ ਉਹਨਾਂ ਦੀ ਜ਼ਮਾਨਤ ਨੂੰ ਲੈ ਕੇ, ਉਹਨਾਂ ਦੇ ਉੱਤੇ ਬਹਿਸ ਹੋਈ ਹੈ, ਸਰਕਾਰੀ ਵਕੀਲਾਂ ਦੀ ਵੀ, Bikram Singh Majithia ਦੇ ਵਕੀਲਾਂ ਦੀ ਵੀ, ਔਰ ਉਸ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਹੈਗਾ ਵੈ। ਔਰ ਇਹ ਉਹਨਾਂ ਨੂੰ ਹੁਣ ਲੱਗਦਾ ਹੈਗਾ ਵਾ ਸਰਕਾਰੀ ਵਕੀਲਾਂ ਨੂੰ ਕਿ ਇਸ ਫੈਸਲੇ ਤੋਂ ਬਾਅਦ ਲੱਗਦਾ ਹੈ ਕਿ ਉਹਨਾਂ ਨੂੰ ਲੰਮੀ ਸਜ਼ਾ ਹੋ ਸਕਦੀ ਹੈਗੀ ਹੈ। ਔਰ ਦੂਜੇ ਪਾਸੇ ਲੋਕਾਂ ਦੀ ਵੀ, ਪੰਜਾਬ ਦੇ ਲੋਕਾਂ ਦੀ ਵੀ ਵੱਡੇ ਪੱਧਰ ਤੇ ਇਹ ਮੰਗ ਸੀਗੀ ਸੀਐਮ ਭਗਵੰਤ ਮਾਨ ਨੂੰ ਕਿ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਪੰਜਾਬ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਪਹੁੰਚਾਉਣ ਵਾਲੇ ਇਹ ਹੈ। ਅਗਰ ਇਹ ਸਜ਼ਾ ਮਿਲੇਗੀ ਤੇ ਫਿਰ ਹੀ ਤਸਕਰੀ ਦਾ ਕੰਮ ਜਿਹੜਾ ਵਾ ਉਹ ਘੱਟ ਹੋਏਗਾ, ਫਿਰ ਹੀ ਨਸ਼ਾ ਤਸਕਰ ਜਿਹੜੇ ਆ ਉਹ ਡਰਨਗੇ। ਬਾਕੀ ਫਿਰ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।